ਹਾਂਜੀ, ਸਵਾਗਤ ਹੈ ਤੁਹਾਡਾ Tractor and Jeep Information channel ਤੇ। ਤੇ ਤੁਹਾਨੂੰ ਦ- ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਸਤਨਾਮ ਬਾਈ ਹੋਰਾਂ ਨੇ ਤੇ ਬਾਈ ਹੋਰਾਂ ਨੇ ਟਰਾਲੀ ਪੇਂਟ ਕਰਨੀ ਆ ਆਪਣੀ ਵਨ ਟਨ ਵਾਲੀ, ਨਿਸ਼ਾਨ ਵਨ ਟਨ ਵਾਲੀ ਟਰਾਲੀ। ਤੇ ਇੱਕ ਤਾਂ ਤੁਹਾਨੂੰ ਪਤਾ ਵੀ ਆਪਣੇ ਕੋਲੇ ਆ ਛੋਟੀ ਟਰਾਲੀ ਆ ਜੀਪ ਵਾਲੀ, ਇਹ ਇੰਜਣ ਤੁਹਾਨੂੰ ਪਤਾ ਇੰਜਣ ਬਦਲਿਆ ਸੀ, ਬਾਕੀ ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਤੇ ਬਾਈ ਹੋਰੀ ਹੁਣ ਆਪਣੀ ਟਰਾਲੀ ਤੇ ਪੇਂਟ ਕਰ ਰਹੇ ਨੇ ਜੀ ਅੱਜ। ਪਹਿਲਾਂ ਤਾਂ ਇਹ ਕੈਮੀਕਲ ਲਾ ਰਹੇ ਨੇ। ਹਾਂ ਫੋਰਮੈਨ, ਕਿਵੇਂ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਜੁਗਾੜ ਆ ਫੋਰਮੈਨ ਇਹ?
ਇਹ ਮੁਰਗਾ ਗਿਆ ਜੀ ਰੰਗ ਲਾਉਣ ਵਾਸਤੇ।
ਮੁਰਗਾ ਠਾ ਤੇ ਫੋੜੇ ਹਨਾ ਮੁਰਗੇ ਨੇ।
ਹਾਂਜੀ। ਹਾਂਜੀ ਹਾਂਜੀ, ਠਾ ਤੇ ਜੀ।
ਸਹੀ ਗੱਲ ਹੈ। ਇਹ ਹੱਥਾਂ ਤੇ ਵੀ ਲੜਦਾ ਹੋਊਗਾ ਜੀ ਇਹ।
ਬਹੁਤ ਜ਼ਿਆਦਾ ਵੀਰੇ, ਬਹੁਤ ਲੜਦਾ ਹੱਥਾਂ ਤੇ ਤਾਂ।
ਹੈਂ? ਕਾਲੇ ਕਿਵੇਂ ਦਸਤਾਨੇ ਜੇ ਮਾਰ ਕੇ ਨੇ?
ਹਾਂ, ਰੰਗ ਲਾਉਂਦੇ ਆ ਬਾਈ ਟਰਾਲੀਆਂ ਤੋਂ, ਜੇ ਲਾਉਣਾ ਤਾਂ ਦੇ।
ਠੀਕ ਆ ਜੀ। ਲਓ ਬਾਈ ਜੀ, ਟਰਾਲੀ ਤੋਂ ਬਾਈ ਲ- ਰੰਗ ਲਾ ਰਹੇ ਆ ਪਹਿਲਾਂ ਆਪਾਂ, ਤੇ ਬਾਕੀ ਤੁਹਾਨੂੰ ਪੇਂਟ ਵੀ ਦੱਸਾਂਗੇ ਵੀ ਕਿਹੜਾ ਆ ਸੀਗਾ ਪੇਂਟ। ਇਹ ਬਾਈ ਵਿੱਲੀਆਂ ਜੀਪਾਂ ਦੇ ਰੰਗ ਹੁੰਦਾ ਇਹ, ਤੇ ਆਪਾਂ ਟੂ ਕੇ ਨਹੀਂ ਇਹਨੂੰ ਕਹਿ ਸਕਦੇ, ਇਹ ਮੈਟ ਪੇਂਟ ਆ। ਦੇਖ ਸਕਦੇ ਹੋ ਤੁਸੀਂ, ਇਹ ਤੇ ਲਿਖਿਆ ਹੋਇਆ ਹੈਗਾ ਆਟੋ ਮੈਟ ਗ੍ਰੀਨ। ਤੇ ਤੁਹਾਨੂੰ ਪਤਾ ਰਿਮ ਵੀ ਪੇਂਟ ਕੀਤੇ ਸੀਗੇ ਆਪਾਂ ਇਹ। ਤੇ ਆਹ ਲਓ ਜੀ, ਕੈਮੀਕਲ ਲੱਗ ਰਿਹਾ ਤੇ ਕੈਮੀਕਲ ਸਾਰਾ ਪੱਟ ਦੂਗਾ ਰੰਗ। ਤੇ ਉਦੋਂ ਬਾਅਦ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਵੀ ਪਹਿਲਾਂ ਇਹ ਹਾਲਾਤ ਨੇ ਜੀ ਟਰਾਲੀ ਦੇ, ਇਦੋਂ ਬਾਅਦ ਤੁਹਾਨੂੰ ਪੇਂਟ ਕਰਕੇ ਦੱਸਾਂਗੇ ਵੀ ਕੀ। ਸਾਡੀ ਵੀਡੀਓ ਨਾਲ ਜੁੜੇ ਰਿਹਾ ਕਰੋ। ਲਓ ਜੀ, ਰੰਗ ਲਾਉਣ ਦਾ ਕੰਮ ਚੱਲ ਰਿਹਾ ਜੀ ਟਰਾਲੀ 'ਚੋਂ, ਦੇਖ ਸਕਦੇ ਹੋ ਤੁਸੀਂ ਰੰਗ ਲਾਉਣ ਦਾ ਕੰਮ ਟਰਾਲੀ ਤੋਂ ਚੱਲ ਰਿਹਾ। ਦੇਖੋ, ਕਾਲਾ ਰੰਗ ਲਾ ਰਿਹਾ ਜੀ ਟਰਾਲੀ ਤੋਂ। ਰੰਗ ਲਾ ਕੇ ਆਇਆ ਵੀ ਵਧੀਆ ਬਣ ਜਾਂਦੀ ਹੈ ਜੀ ਇਹ। ਤੇ ਨਾਲ ਦੀ ਨਾਲ ਆਪਾਂ ਸਾਰੇ ਸਟੈਪ ਦਿਖਾਵਾਂਗੇ ਵੀ ਕਿਹੜਾ ਰੰਗ ਕਰ ਰਹੇ ਹਾਂ ਜੀ ਆਪਾਂ, ਕਿੰਨੇ ਲੀਟਰ ਰੰਗ ਲੱਗਦਾ, ਕਿੰਨੇ ਦਾ ਆਉਂਦਾ। ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਓਰੀਜਨਲ ਪਲੇਟ ਲੱਗੀ ਹੋਈ ਹੈ ਜੀ ਇਹਦੇ, ਦੇਖ ਸਕਦੇ ਹੋ ਤੁਸੀਂ। ਵਨ ਟਨ ਦੀ ਟਰਾਲੀ ਹੈ ਜੀ ਇਹ, ਨਿਸ਼ਾਨ ਵਨ ਟਨ ਦੀ। ਬਾਕੀ ਆਹ ਛੋਟੀ ਆ ਜੀ ਟਰਾਲੀ, ਇਹੋ ਜਿਹਾ ਰੰਗ ਬਣ ਜੂਗਾ ਜੀ ਇਹ ਮੈਟ।